ਤੁਸੀਂ ਇਹ ਚੀਜ਼ ਸਾਰਿਆਂ ਨੂੰ ਕਹੀ ਆ ਕਿ ਅ, ਪਟਵਾਰਨ ਤਾਂ ਰਿਸ਼ਵਤ ਲੈਂਦੀ ਫੜੀ ਗਈ।
ਹਾਂਜੀ।
ਇਹ ਤੁਸੀਂ ਕਿੱਥੇ ਦੇਖਿਆ ਸੀਗਾ?
ਅੱਛਾ, ਫਿਰ ਤੂੰ ਤਾਂ ਹੀ ਨਹੀਂ ਫੋਨ ਚੱਕਦੀ ਹੈਗੀ ਵੀ ਮੰਮੀ ਕਹਿੰਦੀ ਆ ਵਿਆਹ ਨਹੀਂ ਕਰਨਾ ਹੈ। ਫਿਰ ਤੂੰ ਮੈਨੂੰ ਅੱਧ ਵਿਚਾਲੇ ਡੋਬਣ ਵਾਲਾ ਕੰਮ ਕਰ ਰਹੀ ਆ ਹੁਣ ਤੂੰ।
ਹਾਂਜੀ।
ਹਾਂਜੀ, ਦੱਸੋ।
ਤੁਹਾਡੇ ਲਈ ਖੁਸ਼ਖਬਰੀ ਇਹ ਹੈ ਵੀ ਜਿਹੜੀ ਤੁਹਾਡੇ ਰਾਹ ਦਾ ਰੋੜਾ ਤੀ ਮਨਿੰਦਰ, ਉਹ ਸਕੂਲ ਚੋਂ ਬਦਲੀ ਉਹਦੀ ਹੋ ਚੁੱਕੀ ਹੈ।
ਹੈਂ?
ਉਹ ਯਾਰ ਗੱਲ ਕੀ ਹੈ, ਤੂੰ ਉਹ ਦੱਸ ਯਾਰ। ਤੂੰ ਹੁਣ ਸਾਡੇ ਪਿੰਡ ਕਿਉਂ ਤੁਰੀ ਫਿਰਦੀ ਆ? ਜੇ ਇੱਥੇ ਕਿਸੇ ਨੇ ਦੇਖ ਲਿਆ, ਮੇਰਾ ਤਾਂ ਪਹਿਲਾਂ ਬਥੇਰਾ ਜਲੂਸ ਨਿਕਲਿਆ, ਹੁਣ ਹੋਰ ਨਿਕਲ ਜੂਗਾ।
ਤੁਹਾਡਾ ਹੀ ਬੇਟਾ।
ਕਿਸਮਤ ਤੇਰੀ ਮਾੜੀ ਨਹੀਂ ਪੁੱਤ, ਕਿਸਮਤ ਤਾਂ ਮੇਰੀ ਮਾੜੀ ਹੈ ਜਿਹੜੀ ਮੈਂ ਇਸ ਉਮਰੇ ਠੋਕਰਾਂ ਖਾਂਦੀ। ਕਿੱਥੇ ਤਾਂ ਹੁਣ ਮੇਰੀ ਉਮਰ ਦੀ ਪੋਤੇ ਪੋਤੀਆਂ ਨਾਲ ਖੇਡਣ ਦੀ, ਕਿੱਥੇ ਮੈਂ ਤੇਰੇ ਮੂੰਹ ਨਹੀਂ ਝਾਕਦੀ ਆਂ ਵੀ ਕਦੋਂ ਆਊਗਾ, ਕਦੋਂ ਮੇਰੇ ਕੋਲੇ ਆ ਕੇ ਬੈਠੂਗਾ। ਬਸ ਰੋ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Sukh Saab.
ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਜੀਤਾ ਪਟਵਾਰਨ।
ਤੇ ਜਿਹੜੇ ਚਾਹੁੰਦੇ ਨੇ ਕਿ ਕਿਸਮਤ ਦੀਆਂ ਗੱਲਾਂ ਦੇ ਲਗਾਤਾਰ ਪਾਰਟ ਚੱਲਦੇ ਰਹਿਣ ਤੇ ਸਾਡੀ ਜੋੜੀ ਬਣੀ ਰਹੇ, ਤੇ ਜਿਹੜੇ ਜਿਹੜਿਆਂ ਨੂੰ ਇਹ ਜੋੜੀ ਸੋਹਣੀ ਲੱਗਦੀ ਹੈ ਤਾਂ ਇਸ ਵੀਡੀਓ ਦੇ ਉੱਤੇ ਘੱਟੋ ਘੱਟ ਕਿੰਨੇ ਕਮੈਂਟ?
ਹਜ਼ਾਰ। ਜਿਹੜੇ ਜਾਣੇ ਜੀਤਾ ਨੂੰ ਤੇ Sukh Saab ਨੂੰ ਪਿਆਰ ਕਰਦੇ ਹੋ ਤੇ ਜੋੜੀ ਨੂੰ ਬਹੁਤ ਜ਼ਿਆਦਾ ਪਿਆਰ, ਤੁਹਾਡੇ ਕਮੈਂਟਾਂ ਤੋਂ ਪਤਾ ਲੱਗਦਾ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ।
ਹਜ਼ਾਰ। ਤੇ ਇਸ ਵੀਡੀਓ ਦੇ ਉੱਤੇ ਤੁਸੀਂ ਘੱਟੋ ਘੱਟ ਹਜ਼ਾਰ ਕਮੈਂਟ ਕਰਨਾ ਹੈ ਤੇ ਲਾਈਕ ਕਿੰਨੇ ਕਰਨੇ ਨੇ? ਪੰਜ ਹਜ਼ਾਰ ਬਹੁਤ ਹੈ।
ਦੇਖੋ, ਅ, ਹਾਂ, ਲਾਈਕ ਕਰ ਦਿਓ ਬਈ।
ਲਾਈਕ ਤੁਹਾਡੀ ਮਰਜ਼ੀ ਹੈ, ਕਮੈਂਟ ਹਜ਼ਾਰ।
ਜੇ ਤੁਸੀਂ ਚਾਹੁੰਦੇ ਹੋ ਕਿ ਕਿਸਮਤ ਦੀਆਂ ਗੱਲਾਂ ਕੰਟੀਨਿਊਟੀ ਤੇ ਆਉਂਦੀ ਰਹੇ ਤਾਂ ਕਰਿਓ ਜ਼ਰੂਰ। ਸਤਿ ਸ਼੍ਰੀ ਅਕਾਲ, thank you.
ਓਹੋ ਹੋ ਹੋ ਹੋ, ਕੀ ਹਾਲ ਚਾਲ ਨੇ ਸਰਪੰਚ ਸਾਹਿਬ?
ਉਹ ਮੈਂ ਤਾਂ ਠੀਕ ਐ, ਤੂੰ ਦੱਸ।
ਕਿਵੇਂ ਅੱਜ ਖੇੜੇ ਜੇ ਫਿਰਦੇ ਹੋ?
ਉਹ ਮੈਂ ਤਾਂ ਚੌਵੀ ਘੰਟੇ ਖੜਿਆ ਰਹਿਣਾ।
ਅੱਛਾ, ਨਾ ਉਹ ਜਿਹੜਾ ਆਪਣਾ ਹੈਗਾ ਤੀਗਾ ਕੰਮ ਜਾ, ਉਹ ਹੋ ਗਿਆ ਕਿ ਨਾ ਜ਼ਮੀਨ ਜੀ ਵਾਲਾ?
ਉਹ ਮੈਂ ਪਹਿਲਾਂ ਉਹੀ ਗੱਲ ਸੋਚੀ ਜਾਂਦਾ ਸੀ ਕਿ ਹੁਣ ਤੱਕ ਮੇਰੇ ਮੂਹਰੇ ਕੋਈ ਕੰਮ ਅੜਿਆਗਾ।
ਹਾਂ ਹਾਂ ਅੱਛਾ।
ਉਹ ਵੈਸੇ ਵੀ ਬਸ ਆ ਕੱਲ ਪਰਸੋਂ ਤੱਕ ਉਹ ਕੰਮ ਹੋਏ ਜਾਣਾਗਾ।
ਹੁਣ ਮੈਨੂੰ ਲੱਗਦਾ ਤੇਰਾ ਉਹ ਕੰਮ ਮੁਸ਼ਕਲ ਹੈ।
ਕਿਉਂ?
ਲੈ ਇਹ ਤਾਂ ਹੁਣ ਤੂੰ ਦੇਖ ਲਈ। ਨਾਲੇ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ।
ਹਾਂ।
ਹੁਣ ਜਿਹੜੇ ਗਲਤ ਪੁੱਠੇ ਸਿੱਧੇ ਜੇ ਕੰਮ ਕਰਾਉਣਾ ਹੁਣ ਨਾ ਹਿਸਾਬ ਰੱਖੀ, ਕੋਈ ਕੰਮ ਕੁੰਮ ਕਰਾਉਣ ਨਾ ਪੈ ਜੀ।
ਉਹ ਤੂੰ ਦੇਖਦਾ ਜਾ।
ਹਾਂ।
ਹਜੇ ਤਾਂ ਮੈਂ ਕਰਿਆ ਹੀ ਕੁਛ ਨਹੀਂ, ਅੱਗੇ ਅੱਗੇ ਮੈਂ ਕੀ ਵੇਲਣੇ ਵੇਲ ਲਾਂ। ਤੂੰ ਜਵਾਕ ਐ, ਹਜੇ ਤੈਨੂੰ ਕੁਛ ਨਹੀਂ ਪਤਾ। ਤੂੰ ਐ ਕਰੀ, ਨਾਲੇ ਸ਼ਾਮ ਨੂੰ ਆ ਜੀ, ਦੋ ਚਾਰ ਤੈਨੂੰ ਕੰਮ ਹੋਰ ਦੇਣੇ ਨੇ, ਨਾਲੇ ਤੇਰਾ ਕੌੜਾ ਮੂੰਹ ਕਰਾ ਦੂੰ ਮੈਂ।
ਹਾਂ। ਨਹੀਂ, ਕੌੜਾ ਮੂੰਹ ਤੱਕ ਤਾਂ ਠੀਕ ਹੈ, ਹੁਣ ਗਲਤ ਕੰਮ ਨੂੰ ਨਾ ਕਹੀਂ, ਬਸ ਸਮਝ ਲਿਆ ਕਰ ਤੂੰ, ਧਿਆਨ ਰੱਖੀ ਬਸ ਆਪਣਾ, ਤੈਨੂੰ ਮੈਂ ਇੰਨਾ ਦੱਸਦਾ।
ਯਾਰ ਹੱਦ ਹੈ, ਸਾਲਾ ਸਵੇਰੇ ਸਵੇਰੇ ਕੁਛ ਖਾਈ ਫਿਰਦਾ ਲੱਗਦਾ ਇਹ। ਇਹ ਤਾਂ ਯਾਰ ਮੈਨੂੰ ਭੰਬਲ ਭੂਸੇ 'ਚ ਪਾ ਗਿਆ। ਜਾਣਾ ਸਾਲੇ ਨੇ ਉਧਰ ਦੀ, ਮੂੰਹ ਇੱਧਰ ਨੂੰ ਚੱਕ ਲਿਆ। ਮੈਨੂੰ ਕਾਹਨੂੰ, ਇਹ ਤਾਂ ਆਪੇ ਭੰਬਲ ਭੂਸੇ 'ਚ ਪਈ ਫਿਰਦਾ। ਉਹ ਅਸੀਂ ਸਰਪੰਚ ਹੁੰਨੇ ਆ, ਜਦੋਂ ਤੱਕ ਪਿੰਡ ਦੀ ਸਾਰੀ ਜ਼ਮੀਨ ਆਪਦੇ ਨਾਂ ਨਾ ਲਵਾ ਲਈਏ ਉਦੋਂ ਤੱਕ ਚੈਨ ਨਹੀਂ ਆਂਦੀ। ਨਾਲੇ ਜਾਣਦਾ ਮੇਰੇ ਬਾਰੇ ਕਿ ਮੈਂ ਚੀਜ਼ ਕੀ ਆ। ਉਹ ਨਾਲੇ ਜਿਹਦਾ ਡਰ ਸੀਗਾ ਉਹ ਤਾਂ ਵਿਚਾਰੀ ਕਦੋਂ ਦੀ ਰੱਬ ਨੂੰ ਪਿਆਰੀ ਹੋ ਗਈ। ਹੁਣ ਮਿੱਤਰਾਂ ਨੂੰ ਦਬਾਉਣ ਵਾਲਾ ਜੰਮਿਆ ਕੌਣ ਹੈ? ਉਹ ਚੱਲ ਛੱਡ ਯਾਰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ, ਐਵੇਂ ਟਾਈਮ ਖਰਾਬ ਕਰਿਆ।
ਥੋੜਾ ਜਿਹਾ ਰਹਿ ਗਿਆ ਕੰਮ, ਪਰ ਨਿਬੇੜ ਕੇ ਚੱਲਾਂ। ਕੱਖ ਪਾਏ ਪਵਾਏ ਰਹਿ ਗਏ, ਬਾਪੂ ਪਾ ਕੇ ਨਹੀਂ ਗਿਆ ਮੈਨੂੰ ਲੱਗਦਾ।
ਸੁੱਖ, ਬਾਹਰ ਨਿਕਲ ਆਓ ਕਿ ਅੰਦਰ ਹੀ ਬੈਠੇ ਰਹੋਗੇ? ਤੇ ਸੁਣਦੇ ਹੀ ਨਹੀਂ ਹੈਗੇ, ਉਹ ਕੰਨਾਂ 'ਚ ਟੂਟੀਆਂ ਜਿਹੀਆਂ ਲਾ ਲਈਆਂ ਹੋਣੀਆਂ। ਮੈਨੂੰ ਆਪ ਨਹੀਂ ਕਰਨਾ ਪਊਗਾ।
ਜੀਤਾ
ਹੂੰ।
ਲੈ ਚਾਹ ਚੂ ਦੇ ਦੇ ਇੱਥੇ ਆ ਕੀ ਉਹ ਰੱਖ ਦੇ ਬਾਬਾ ਗੁਰੂ ਨੀਚੇ ਰੱਖ ਦੇ ਇਹਨੂੰ, ਰੱਖ ਦੇ।
ਕੀ ਕੀ ਹੋ ਗਿਆ?
ਹਾਂ, ਤੇਰੇ ਬਿਨਾਂ ਕੋਈ ਘਰ ਦੇ ਕੰਮ ਨਹੀਂ ਕਰਦਾ। ਇੱਧਰ ਆ, ਕਿਹਨੇ ਕਿਹਾ ਤੈਨੂੰ ਇੱਥੇ ਕੰਮ ਕਰਨ ਨੂੰ? ਹੈ, ਬੈਠ ਇੱਥੇ ਆਰਾਮ ਨਾਲ।
ਹਾਏ ਹਾਏ,
ਕਿਹਨੇ ਕਿਹਾ ਤੈਨੂੰ ਕੰਮ ਕਰਨ ਨੂੰ?
ਕੀ ਹੋ ਗਿਆ? ਕੰਮ ਨਹੀਂ ਕਰਨਾ? ਤੁਹਾਨੂੰ ਤਿੰਨ ਵਾਜਾਂ ਮਾਰੀਆਂ, ਤੁਸੀਂ ਤਾਂ ਆਏ ਨਹੀਂ ਹੈਗੇ।
ਉਧਰ ਹੋ, ਮੇਰੀ ਸੁਣ ਲੈ ਗੱਲ, ਬੋਝ ਭਾਰ ਵਾਲਾ ਕੰਮ ਕੋਈ ਨਹੀਂ ਕਰਨਾ ਹੁਣ, ਠੀਕ ਹੈ ਨਾ? ਐਵੇਂ ਲੱਗ ਜਾਨੀ ਆ ਤੇਰੇ ਬਿਨਾਂ ਡੰਗਰਾਂ ਨੂੰ।
ਤੇ ਤੁਸੀਂ ਕੰਨਾਂ 'ਚ ਟੂਟੀਆਂ ਲਾਈ ਰੱਖਿਆ ਕਰੋ ਜਦੋਂ ਕਦੋਂ ਆਵਾਜ਼ ਮਾਰਦੀ।
ਉਹ ਯਾਰ ਤੇਰੇ ਬਿਨਾਂ ਡੰਗਰਾਂ ਦਾ ਕੋਈ ਕੰਮ ਨਹੀਂ ਕਰਦਾ ਹੈਗਾ। ਬੇਬੇ ਕਿੱਥੇ ਐ, ਬਾਪੂ ਕਿੱਥੇ ਐ?
ਬੇਬੇ ਭੋਗਦੇ ਆ।
ਇੱਕ ਤਾਂ ਇਹਨਾਂ ਨੂੰ ਸਾਰਾ ਦਿਨ ਭੋਗ ਹੀ ਨਿਬੜਦੇ ਹੈਗੇ, ਬਾਪੂ ਵੀ ਨਾਲ ਹੋਣਾ।
ਲੈ ਸੁੱਖ, ਬਾਪੂ ਵੀ ਤਾਂ ਨਾਲ ਹੀ ਜਾਣਗੇ।
ਉਹ ਨਾਲ ਤਾਂ ਜਾਣਗੇ, ਮਾੜੀ ਮੋਟੀ ਕੋਈ ਬੰਦਾ ਘਰ ਦੀ ਫਿਕਰ ਕਰ ਲੇ। ਨਾਲੇ ਹੁਣ ਮੇਰੀ ਸਿੱਧੀ ਜਿਹੀ ਇੱਕ ਗੱਲ ਹੈ ਤੈਨੂੰ, ਆਹ ਬੋਝ ਭਾਰ ਵਾਲਾ ਕੋਈ ਕੰਮ ਤੈਂ ਨਹੀਂ ਕਰਨਾ, ਗੋਹੇ ਕੂੜੇ ਦਾ ਤੈਂ ਕੁਛ ਨਹੀਂ ਕਰਨਾ, ਰੋਟੀ ਤੈਂ ਨਹੀਂ ਪਕਾਣੀ, ਆਪਦਾ ਟੌਰ ਨਾਲ ਬੈਠ, ਟੌਰ ਨਾਲ ਖਾ। ਸੁਣ ਗਿਆ?
ਕਿਹਦੀ ਸੁਣਾ?
ਤੁਹਾਡੀ ਸੁਣਾ ਜਾਂ ਤੁਹਾਡੀ ਮਾਂ ਦੀ ਸੁਣਾ?
ਉਹ ਮਾਂ ਕੀ ਕਹਿੰਦੀ ਹੈ ਤੈਨੂੰ?
ਤੁਸੀਂ ਮਾਂ ਪੁੱਤ ਦੋਨੋਂ, ਤੁਸੀਂ ਮੈਨੂੰ ਕਹਿੰਦੇ ਹੋ ਕਰਨਾ ਨਹੀਂ। ਬੇਬੇ ਸਵੇਰੇ ਕਹਿ ਕੇ ਗਈ ਆ, ਮੇਰੇ ਆਉਣ ਤਾਈਂ ਸਾਰਾ ਕੰਮ ਹੋ ਜਾਣਾ ਚਾਹੀਦਾ ਜੀਤਾ।
ਉਹ ਬੇਬੇ ਨੇ ਤੈਨੂੰ ਐਂ ਨਹੀਂ ਕਿਹਾ ਵੀ ਆਹ ਸਾਰਾ ਕੰਮ ਤੂੰ ਕਰੇ, ਠੀਕ ਹੈ ਨਾ? ਨਾਲੇ ਹੁਣ ਤੇਰੀ ਫਿਕਰ ਨਹੀਂ ਹੈਗੀ, ਤੇਰੇ ਨਾਲ ਵੱਧ ਆਉਣ ਵਾਲੇ ਜੀ ਦੀ ਫਿਕਰ ਹੈ। ਐਵੇਂ ਉਨੀ ਇੱਕੀ ਕਰਾਏਂਗੀ ਕੋਈ।
ਲੈ ਦੱਸ, ਮੈਨੂੰ ਬੇਬੇ ਕਹਿ ਕੇ ਗਈ ਆ ਵੀ ਸਾਰਾ ਕੰਮ ਆਉਂਦੇ ਤਾਈਂ ਕਰਦੀ। ਮੈਂ ਤਾਂ ਤਾਂ ਕਰਦੀ ਸੀ ਵੀ ਚੱਲ ਆਹ ਨਿਬੇੜ ਦੋ। ਤੁਹਾਨੂੰ ਤਿੰਨ ਵਾਜਾਂ ਮਾਰੀ, ਤੁਸੀਂ ਤਾਂ ਸੁਣਦੇ ਨਹੀਂ ਹੈਗੇ। ਪਤਾ ਨਹੀਂ ਕਿਹਦੇ ਨਾਲ ਸਾਰਾ ਦਿਨ ਉਹ ਟਿਕ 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 ਕਰਦੇ ਰਹਿੰਦੇ ਹੋ।
ਫਿਰ ਅੰਦਰ ਜਾ ਕੇ ਬੁਲਾ ਲੈਂਦੀ, ਇੱਥੇ ਤੈਨੂੰ ਆਹ ਕੰਮ ਕਰਨਾ ਤਾਂ ਤੈਨੂੰ ਸੁੱਝ ਗਿਆ, ਅੰਦਰ ਜਾਣਾ ਤੈਨੂੰ ਸੁੱਝਿਆ ਨਹੀਂ ਹੈਗਾ। ਮਾੜਾ ਮੋਟਾ ਧਿਆਨ ਦੇ ਲੈ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ।
ਬੜੀ ਬੜੀ ਫਿਕ ਬੜੀ ਫਿਕਰ ਕਰਨ ਲੱਗ ਗਿਆ ਅੱਜ ਕੱਲ੍ਹ, ਕੀ ਗੱਲ
ਫਿਕਰ ਹੋਵੇ ਨਾ, ਮਸਾਂ ਤਾਂ ਕਿਤੇ ਮਾਲਕ ਨੇ ਸੁਣੀ ਹੈ।
ਹੈ?
ਐ ਚੰਗਾ, ਹੁਣ ਵੀ ਪੋਜੇ ਨਾ ਬਣਾਈ ਜਾ, ਉਹੀ ਸਮਾਈਲਾਂ ਜੀਆਂ ਮਾਰੀ ਜਾਂਦੀ ਹੁੰਨੀ ਹੈ ਫਿਰ।
ਕਦੇ ਖੁਸ਼ ਵੀ ਹੋ ਲਿਆ ਕਰੋ।
ਚੰਗਾ, ਛੋਟਾ ਜਿਹਾ ਕੰਮ ਕਰ ਦੇ ਚੰਗਾ, ਚਾਹ ਲਿਆ ਦੇ।
ਹਾਂ,
ਉਹ ਬੋਝ ਭਾਰ ਵਾਲਾ ਕੰਮ ਨਹੀਂ ਹੈਗਾ, ਉਹ ਮੋਹ ਪਿਆਰ ਵਾਲਾ ਕੰਮ ਹੈ। ਨਾਲੇ ਜਾ ਕੇ ਦੇਖ ਲੈ, ਦੁੱਧ ਰੱਖਿਆ ਹੋਇਆ ਸੀ ਤੈਨੇ।
ਇੱਕ ਗੱਲ ਹੋਰ ਕਵਾਂ,
ਹਾਂ
ਚਾਹ ਤਾਂ ਮੇਰੇ ਹੱਥਾਂ ਦੀ ਓ ਚੰਗੀ ਲੱਗਦੀ ਹੈ ਤੁਹਾਨੂੰ।
ਚੰਗਾ, ਜਾ ਵਗ ਜਾ।
ਚਾਹ ਰੱਖ ਵੀ ਆਉਣਗੇ, ਸਾਰਾ ਕੁਝ ਉਹਦੇ ਚ ਪਾ ਵੀ ਆਉਣਗੇ, ਫਿਰ ਵੀ।
ਚੱਲ ਚੰਗਾ ਬਾਈ ਜਾ, ਤੂੰ ਤਾਂ ਗੱਲਾਂ ਹੀ ਮਾਰੇਂਗੀ, ਮੈਂ ਦੇਖ ਕੇ ਆਉਣਾ ਦੁੱਧ ਕਿਤੇ ਉੱਬਲ ਜੇ।
ਮੇਰੀ ਗੱਲ ਸੁਣੋ, ਮੈਂ ਲਿਆਉਣੀ ਆ ਚਾਹ।
ਬਾਈ ਜਾ ਬਾਈ ਜਾ ਬਾਈ ਜਾ।
ਮੈਨੂੰ ਤਾਂ ਇੰਨੀ ਕੁ ਖੁਸ਼ੀ ਆ ਰੱਬਾ ਕਿ ਮੇਰਾ ਇਹ ਕਰਨ ਲੱਗ ਗਏ। ਬਸ ਪਰਮਾਤਮਾ ਸਾਡੀ ਨਾ ਸਾਡੇ 'ਚ ਕਦੇ ਵੀ ਕੋਈ ਨਾ ਆਵੇ, ਅਸੀਂ ਹਮੇਸ਼ਾ ਹੀ ਖੁਸ਼ ਰਹੀਏ। ਨਾਲੇ ਤੂੰ ਛੇਤੀ ਛੇਤੀ ਆ ਜਾ।
ਉਹ ਕਿਹੜੀਆਂ ਸੋਚਾਂ 'ਚ ਖੋ ਰਿਹਾ?
ਧਰਮੇ, ਕੀ ਹਾਲ ਹੈ ਵੀਰੇ?
ਹਾਂ, ਆਇਆ ਬਹਿ ਕੇ ਗੱਲ ਕਰਦੇ ਆ।
ਹਾਂ ਆ ਗਿਆ, ਬੈਠ, ਆ ਗਿਆ ਮੈਂ।
ਆ ਜਾ ਆ ਜਾ। ਕਿਹੜੀਆਂ ਸੋਚਾਂ 'ਚ ਗਹਿਰੀਆਂ 'ਚ ਪੈ ਰਹੇ ਆ?
ਉਹ ਕੁਛ ਨਹੀਂ, ਬਸ ਤੈਨੂੰ ਪਤਾ ਹੀ ਹੈ ਘਰ ਦੀਆਂ ਕਬੀਲਦਾਰੀਆਂ। ਹੋਰ ਸੁਣਾ, ਕੀ ਹਾਲ ਚਾਲ ਹੈ?
ਮੈਂ ਵੀ ਆਖਿਆ ਮੈਂ ਭਾਈ ਲੈ ਗੇੜਾ ਮਾਰ ਕੇ ਆਉਂਦਾ।
ਤੂੰ ਕਿਵੇਂ ਰਾਹ ਭੁੱਲ ਗਿਆ ਅੱਜ?
ਲੈ ਲੈ ਲੈ, ਰਾਹ ਭੁੱਲ ਗਿਆ ਮੈਂ ਤਾਂ, ਫਿਰ ਵੀ ਆਉਂਦਾ ਹੁੰਦਾ, ਬਾਈ ਦਾ ਘਰ ਆ ਮੇਰੇ ਦਾ। ਤੇ ਹੂੰ ਹੂੰ, ਮੈਂ ਗੱਲ ਕਰਨ ਆਇਆ ਸੀ ਇੱਕ।
ਪਤਾ ਹੀ ਹੈ ਮੈਨੂੰ ਕੀ ਕਰਨਾ ਹੈ ਤੂੰ, ਸਾਰੀਆਂ ਗੱਲਾਂ ਪਤਾ ਨੇ ਧਰਮੇ ਮੈਨੂੰ, ਸਾਰੀਆਂ ਗੱਲਾਂ ਪਤਾ ਨੇ ਜਿਹੜੀਆਂ ਤੂੰ ਮੈਨੂੰ ਕਹਿਣਾ ਹੈ।
ਹੂੰ ਫਿਰ ਹੁਣ ਕੀ ਸੋਚਿਆ?
ਕੀ ਸੋਚਾਂ ਯਾਰ, ਹੁਣ ਸੋਚਣ ਵਾਲਾ ਕੁਛ ਬਚੀ ਨਹੀਂ ਹੈਗਾ।
ਨਹੀਂ ਹੁਣ ਉਹ ਉਦੋਂ ਵਿਆਹ ਲਈ ਮੈਂ ਜਦੋਂ ਪਹਿਲਾਂ ਆਇਆ ਸੀ, ਤੂੰ ਕਹਿੰਦਾ ਰਾਜੀ ਆ, ਉਹਦੀ ਮੰਮੀ ਵੀ ਆ ਗਈ ਘਰੇ, ਆਏ ਆ ਗਈ, ਹੁਣ ਕੀ ਕਹਿੰਦੇ ਨੇ ਉਹ?
ਪਤਾ ਨਹੀਂ ਯਾਰ, ਸਮਝ ਨਹੀਂ ਆ ਰਿਹਾ ਵੀ ਜ਼ਿੰਦਗੀ 'ਚ ਹੋਈ ਕੀ ਜਾਂਦਾ। ਇੱਕ ਸਾਈਡ ਜੀਤਾ ਨਾਲ ਤਲਾਕ, ਦੂਜੀ ਸਾਈਡ ਮਨਿੰਦਰ ਦਾ ਸਾਡੇ ਘਰ 'ਚ ਆਉਣਾ, ਵਿਆਹ ਦੀਆਂ ਗੱਲਾਂ ਚੱਲਣਾ।
ਹੂੰ ਹੂੰ ਹੂੰ
ਜਦੋਂ ਸਾਰਾ ਕੁਝ ਸਹੀ ਹੋ ਗਿਆ ਉਦੋਂ ਵਿਆਹ ਤੋਂ ਜਵਾਬ ਦਿੱਤਾ। ਜਦੋਂ ਵਿਆਹ ਤੋਂ ਜਵਾਬ ਦਿੱਤਾ ਤਾਂ ਜੀਤਾ ਦਾ ਦੁਬਾਰੇ ਮੇਰੇ ਘਰੇ ਆਉਣਾ।
ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਯਾਰ, ਰੱਬ ਨੇ ਮੈਨੂੰ ਉਸ ਮੋੜ 'ਤੇ ਖੜ੍ਹਾ ਤਾ ਲਿਆ ਕੇ ਜਿੱਥੇ ਮੈਂ ਨਾ ਅੱਗੇ ਜਾ ਸਕਦਾ ਨਾ ਪਿੱਛੇ।
ਹੂੰ, ਇੱਕ ਵਾਰ ਤਾਂ ਤੇਰੀ ਜ਼ਿੰਦਗੀ ਐਂ ਦੇਖ, ਜਦੋਂ ਉਹ ਆਈ ਹਨਾ ਘਰੇ ਆਪਣੇ, ਤੇਰੀ ਮੰਮੀ ਖੁਸ਼, ਤੇਰਾ ਡੈਡੀ ਖੁਸ਼ ਆਏ, ਹੁਣ ਉਹਨੇ ਜਵਾਬ ਦੇਣ ਦਾ ਨਹੀਂ ਸਮਝ ਆਉਂਦੀ ਹੈ ਨਾ, ਇੱਕਦਮ ਆ ਕੇ ਕਿਵੇਂ ਜਵਾਬ ਦਿੱਤਾ, ਕਿੱਥੇ ਕਿੰਨਾ ਕੁਛ ਕਰਦੀ ਸੀ, ਕਿੰਨਾ ਕੁਛ ਹੋਇਆ, ਸਮਝ ਤੋਂ ਬਾਹਰ ਆ ਕੁਛ।
ਪਤਾ ਹੀ ਨਹੀਂ ਲੱਗਦਾ ਬਾਈ ਜ਼ਿੰਦਗੀ ਕਿਹੜੇ ਕਿਹੜੇ ਮੋੜ 'ਤੇ ਖੜ੍ਹਾਊਗੀ ਜਾ ਕੇ। ਹਲੇ
ਨਹੀਂ, ਹੁਣ ਤੂੰ ਦੇਖ ਤੇਰੀ ਜ਼ਿੰਦਗੀ ਆ ਵੀ ਤੈਨੂੰ ਕਿਹੜਾ ਰਾਹ ਸਹੀ ਲੱਗਦਾ, ਹਾਂ ਇੱਧਰ ਸਹੀ ਆ, ਜਿਵੇਂ ਹੁਣ ਤੂੰ ਬੱਚਾ ਕਹਿੰਦਾ ਗਾ, ਸੋਚਣਾ ਤਾਂ ਸਾਰੇ ਪਾਸੇ ਬਣਦਾ ਨਾ। ਪਤਾ ਗੱਲ ਕੀ ਆ, ਤੁਹਾਡਾ ਆਪਸ 'ਚ ਕੋਈ ਅੰਡਰਸਟੈਂਡਿੰਗ ਆ ਜਾਂ ਕੁਛ ਵੀ ਆ, ਉਹ ਬੱਚੇ ਦੀ ਜ਼ਿੰਦਗੀ ਬਾਰੇ ਤਾਂ ਹੁਣ ਆਪਾਂ ਨੂੰ ਸੋਚਣਾ।
ਬੱਚੇ ਦੀ ਜ਼ਿੰਦਗੀ ਕਰਕੇ ਧਿਆਨ ਆਉਂਦਾ, ਨਹੀਂ ਤਾਂ ਜਿਹੋ ਜਿਹਾ ਕੁਛ ਉਹ ਮੇਰੇ ਨਾਲ ਕਰਕੇ ਗਈ ਸੀ, ਚਾਹੇ ਉਹ ਅਣਜਾਣਪਣਾ ਸੀ, ਚਾਹੇ ਉਹ ਗਲਤੀ ਸੀ।
ਮੈਂ ਜਿਹੜੀ ਆਪਦਾ ਕਹਿੰਦਾ ਘਰੇ ਪਿਆਰ ਕੀਤਾ ਸੀ ਨਾ ਸਾਰਾ ਰੀਝਾਂ ਨਾਲ, ਵੇਚਣਾ ਕੋਈ ਸੌਖੀ ਗੱਲ ਨਹੀਂ ਹੈਗੀ, ਮੈਂ ਮੰਨਦਾ ਹਰੀ ਗੱਲ ਨੂੰ, ਪਰ ਹੁਣ ਆਪਾਂ ਉਹ ਬੱਚੇ ਬਾਰੇ ਆਪਾਂ ਨੂੰ ਵੀ ਸੋਚਣਾ ਪਊ ਕੁਛ ਨਾ ਕੁਛ।
ਕੀ ਸੋਚਾਂ ਧਰਮਿਆ, ਮੈਂ ਤਾਂ ਹਾਲੇ ਘਰੇ ਵੀ ਨਹੀਂ ਦੱਸਿਆ, ਇਕੱਲੇ ਹੀ ਅੰਦਰੋਂ ਅੰਦਰ ਮਰੀ ਜਾਂਦਾ ਵੀ ਮੇਰੇ ਨਾਲ ਜ਼ਿੰਦਗੀ 'ਚ ਹੋ ਕੀ ਜਾਂਦਾ ਅਤੇ ਕੀ ਹੋਈ ਜਾਂਦਾ।
ਹੂੰ ਉਹ ਤਾਂ ਮੈਂ ਤੇਰੀ ਗੱਲ ਮੰਨਦਾ। ਪਤਾ ਗੱਲ ਕੀ ਆ, ਜਿਹੜੀ ਮੈਂ ਦੇਖੋ ਬੱਚਾ ਦੇਖਦਾ ਜਦੋਂ ਉਹਦੇ ਵੱਲ ਝਾਕਦਾ ਨਾ, ਉਹਨੇ ਹਜੇ ਜਹਾਨ 'ਤੇ ਕੁਛ ਵੀ ਨਹੀਂ ਦੇਖਿਆ, ਹੁਣ ਉਹਦਾ ਤਾਂ ਆਪਾਂ ਨੂੰ ਦੇਖਣਾ ਪਊ ਨਾ। ਆਪਣੇ ਨਾਲ ਚੱਲ ਜੋ ਮਰਜ਼ੀ ਹੋ ਗਿਆ, ਤੇਰੇ ਨਾਲ ਮੈਨੂੰ ਪਤਾ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਨਹੀਂ ਬਰਦਾਸ਼ਤ ਕੀਤਾ ਮੈਂ, ਉਹ ਬੱਚੇ ਦੀ ਜ਼ਿੰਦਗੀ ਤਾਂ ਹੁਣ ਸੋਚਣੀ ਪਊ ਨਾ ਆਪਾਂ ਨੂੰ ਵੀ ਹਾਂ ਉਹਨੇ ਵੀ ਵੱਡਾ ਹੋਣਾ ਇੱਦੂ ਗਾਹਾਂ, ਉਹ ਕੱਲ੍ਹ ਨੂੰ ਨਹੀਂ ਤੈਨੂੰ ਲਾਂਭਾ ਦੇਊ, ਮੇਰੇ ਪਿਓ ਨੇ ਮੇਰੇ ਲਈ ਕੁਛ ਨਹੀਂ ਸੋਚਿਆ।
ਇਹ ਗੱਲਾਂ ਮੈਂ ਤਲਾਕ ਵੇਲੇ ਕਹੀਆਂ ਸੀ, ਮੈਂ ਸਾਰਾ ਕੁਛ ਕਲੀਅਰ ਕੀਤਾ ਸੀ ਕਿ ਤੂੰ ਇਕੱਲਾ ਆਪਣੇ ਬਾਰੇ ਨਾ ਸੋਚ,
ਹੂੰ
ਆਉਣ ਵਾਲੇ ਜੀਅ ਬਾਰੇ ਸੋਚ, ਜਿਹਨੂੰ ਪਤਾ ਵੀ ਨਹੀਂ ਹਾਲੇ ਜਹਾਨ 'ਤੇ ਆਉਣਾ ਜਾਂ ਨਹੀਂ ਆਉਣਾ।
ਹੂੰ
ਅਤੇ ਉਹਦਾ ਤਾਂ ਕੋਈ ਕਸੂਰ ਵੀ ਨਹੀਂ ਸੀ। ਸਜ਼ਾ ਕਿਹਨੂੰ ਮਿਲੀ ਆ? ਮੈਨੂੰ ਅਤੇ ਉਹ ਜਵਾਕ ਨੂੰ। ਹੁਣ ਆਪ ਤਾਂ ਕਹਿ ਤਾ ਮੈਂ ਡਿਪਰੈਸ਼ਨ 'ਚ ਸੀ।
ਨਾ ਇਹ ਦੇਖ ਬਈ, ਜਿਵੇਂ ਸੀ ਹੈ ਨਾ, ਜੋ ਵੀ ਲੰਘਿਆ ਮੈਨੂੰ ਪਤਾ ਤੇਰੇ ਲਈ ਸਭ ਤੋਂ ਮਾੜਾ ਵਕਤ ਸੀਗਾ, ਪਰ ਹੁਣ ਕੁਛ ਵੀ ਆ ਯਾਰ, ਹੁਣ ਆਪਾਂ ਉਹ ਜਵਾਕ ਲਈ ਤਾਂ ਆਪਾਂ ਨੇ ਸੋਚਣਾ ਨਾ, ਉਹਨੇ ਹਜੇ ਦੋ ਜਹਾਨ 'ਤੇ ਦੇਖੀ ਕੀ ਆ। ਮਾਂ ਪਿਓ ਬੱਚਿਆਂ ਲਈ ਇੰਨਾ ਕੁਛ ਕਰਦੇ ਆਏ ਨੇ, ਹੁਣ ਵੱਡੇ ਵੀਰ ਤੈਨੂੰ ਵੀ ਇਹ ਸੋਚਣਾ ਪਊ ਬੱਚੇ ਲਈ ਵੀ। ਉਹ ਕੱਲ੍ਹ ਨੂੰ ਆਹ ਨਾ ਕਹਿ ਦੇ ਵੱਡਾ ਹੋ ਕੇ ਮੇਰੇ ਪਿਓ ਨੇ ਮੇਰੇ ਲਈ ਕੀਤਾ ਕੀ ਸੀ।
ਇਹੀ ਤਾਂ ਸਮਝ ਨਹੀਂ ਆ ਰਹੀ ਵੀ ਸੋਚਾਂ ਤਾਂ ਕਿਵੇਂ ਸੋਚਾਂ, ਕਿਹੜੇ ਮੂੰਹ ਨਾਲ ਸੋਚਾਂ, ਕੀ ਮੈਨੂੰ ਲੋਕ ਕਹਿਣਗੇ, ਕੀ ਮੈਨੂੰ ਘਰ ਦੇ ਕਹਿਣਗੇ। ਜਿਹੜੀ ਦੁਨੀਆ ਭਰ ਦੀ ਮਾੜੀ ਹੋ ਗਈ ਸੀ ਮੇਰੇ ਲਈ, ਹੁਣ ਇੱਕ ਮਿੰਟ 'ਚ ਚੰਗੀ ਕਿਵੇਂ ਹੋ ਗਈ?
ਉਹਦੇ ਲਈ ਨਾ ਸੋਚ, ਉਹ ਬੱਚੇ ਲਈ ਸੋਚ ਲੈ।
ਯਾਰ ਮੈਂ ਮੰਨਦਾ ਧਰਮਜੀਤ, ਬੱਚੇ ਦਾ ਕੋਈ ਕਸੂਰ ਨਹੀਂ ਹੈਗਾ, ਕਸੂਰ ਤਾਂ ਮਾੜੇ ਟਾਈਮ ਦਾ ਹੈ, ਜਿਹਨੇ ਇੰਨਾ ਕੁਛ ਕਰਾਤਾ ਸਾਡੇ ਘਰ 'ਚ।
ਹੂੰ ਚਾਹੇ ਕੁਛ ਵੀ ਕਰਾਤਾ ਬਾਈ ਬਣਦਾ ਨਾ, ਇੱਕ ਵਾਰ ਇਹ ਵੱਲ ਗੱਲ ਵੱਲ ਜ਼ਰੂਰ ਧਿਆਨ ਦੇਈਂ, ਉਹ ਬੱਚੇ ਵੱਲ ਦੇਖ ਕੇ ਉਹਨੂੰ ਖੜਾ ਕੇ ਉਹਦੇ ਵੱਲ ਦੇਖੀ ਯਾਰ, ਉਹਨੇ ਵੀ ਵੱਡਾ ਹੋਣਾ ਨਾ, ਕੱਲ੍ਹ ਨੂੰ ਉਹ ਕੀ ਕਹੂ ਵੀ ਮੇਰੇ ਪਿਓ ਨੇ ਯਾਰ, ਉਹ ਮੇਰੀ ਮਾਂ ਮਾੜੀ ਤੀ ਯਾਰ, ਲੱਖ ਮਾੜੀ ਤੀ, ਮੇਰੇ ਪਿਓ ਤਾਂ ਚੰਗਾ ਸੀ, ਉਹ ਤਾਂ ਮੇਰੇ ਲਈ ਸੋਚ ਲੈਂਦਾ।
ਚੱਲ ਕੋਈ ਨਾ, ਸੋਚੂਗਾ ਮੈਂ।
ਚੱਲ ਠੀਕ ਆ, ਫਿਰ ਮਿਲਦੇ ਹਾਂ। ਹੂੰ, ਚੰਗਾ।
ਚੰਗਾ। ਵਾਹ ਓ ਮੇਰੇ ਰੱਬਾ, ਤੇਰੇ ਰੰਗਾਂ ਦਾ ਭੇਤ ਨਹੀਂ ਆਉਂਦਾ। ਦੱਸ ਹੁਣ ਕਿਹਦੇ ਨਾਲ ਜਾ ਕੇ ਇਹ ਗੱਲਾਂ ਕਰਾਂ, ਕਿਹਨੂੰ ਦੱਸਾਂ ਤੇ ਕਿਹਨੂੰ ਪੁੱਛਾਂ? ਤੂੰ ਤਾਂ ਜ਼ਿੰਦਗੀ ਦੇ ਮੋੜੇ ਬਦਲਤੇ ਮਾਲਕਾ। ਚੱਲ ਜਿਵੇਂ ਤੇਰੀ ਮਰਜ਼ੀ, ਚਲਾਈ ਚੱਲੀ, ਪਰ ਇੰਨਾ ਕੁ ਧਿਆਨ ਰੱਖੀ ਕਿ ਮੇਰੇ ਕਰਕੇ ਕਿਸੇ ਦਾ ਨੁਕਸਾਨ ਨਾ ਹੋ ਜੇ।
ਹੇ ਸੱਚੇ ਪਾਤਸ਼ਾਹ, ਮੈਨੂੰ ਸਹੀ ਰਾਹ 'ਤੇ ਚੱਲਣ ਦੀ ਸਮੱਥ ਬਖਸ਼ੀ ਤੇ ਕਦੇ ਵੀ ਕੋਈ ਇਹੋ ਜਿਹਾ ਕੰਮ ਨਾ ਕਰਾਈ ਜਿਹਦੇ ਕਰਕੇ ਕਿਸੇ ਦੀ ਜ਼ਿੰਦਗੀ ਖਰਾਬ ਹੋਵੇ ਜਾਂ ਮੈਨੂੰ ਪਛਤਾਉਣਾ ਪਵੇ। ਤੇ ਹਾਂ, ਮੇਰਾ ਬਿਖਰਿਆ ਹੋਇਆ ਘਰ ਫਿਰ ਤੋਂ ਜੋੜ ਦੇ। ਤੇ ਜੇ ਮੈਂ ਦੁਬਾਰਾ ਇੱਥੇ ਵਾਪਸ ਆਈ ਹਾਂ ਤਾਂ ਹੁਣ ਸਾਰੇ ਜੋ ਜੋ ਮੇਰੇ ਬਾਰੇ ਮਾੜਾ ਬੋਲਦੇ ਸੀਗੇ, ਸਾਰੀ ਸੱਚਾਈ ਸਭ ਦੇ ਸਾਹਮਣੇ ਲੈ ਕੇ ਆ ਸਕਾਂ। ਚੜ੍ਹਦੀ ਕਲਾ 'ਚ ਰੱਖੀ ਵਾਹਿਗੁਰੂ।
ਓ ਯਾਰ, ਗੱਲਾਂ ਕੀ ਕਰਦਾ ਤੂੰ? ਤੈਨੂੰ ਕਿੰਨੇ ਵਾਰੀ ਕਿਹਾ ਹੈਗਾ, ਉਹ ਆਹ ਛੋਟੀਆਂ ਮੋਟੀਆਂ ਟੈਨਸ਼ਨਾਂ ਨਾ ਲਿਆ ਕਰ ਤੂੰ। ਵੀਹ ਪੱਚੀ ਹਜ਼ਾਰ ਰੁਪਇਆ ਮਾਰੇ ਦੇ ਮੱਥੇ ਪਾ, ਕੋਈ ਚੱਕਰ ਨਹੀਂਗਾ। ਅੱਛਾ, ਕੋਈ ਨਾ ਕੋਈ ਨਾ, ਬਾਕੀ ਮੈਂ ਆਪੇ ਦੇਖ ਲੂੰਗਾ।
ਅੱਜ ਮੈਂ ਗੁਰੂ ਘਰੇ ਅਰਦਾਸ ਕੀਤੀ ਆ, ਕਿਉਂ ਨਾ ਚੰਗਾ ਕੰਮ ਸਰਪੰਚ ਦੇ ਘਰੋਂ ਹੀ ਸ਼ੁਰੂ ਕੀਤਾ ਜਾਏ।
ਉਹ ਚੱਲ ਕੋਈ ਨਾ ਯਾਰ, ਮਾਰ ਗੋਲੀ, ਜੋ ਮੰਗਦਾ ਤੂੰ ਨਿਬੇੜ। ਹਾਂ, ਤੇ ਨਾਲੇ ਮੈਂ ਉਹ ਪੁੱਛਾਂ, ਉਹ ਸਾਲਾ ਦੋ ਟਕੀਏ ਦਾ ਬਲੈਕੀਆ ਜਾਂ ਕੀ ਕਹਿੰਦਾ ਹੈਗਾ?
ਸਰਪੰਚ ਸਾਹਿਬ।
ਉਹ ਇੱਕ ਮਿੰਟ ਯਾਰ, ਗੱਲ ਕਰਨ ਦੇ ਮੈਨੂੰ। ਤੇ ਦੇਖਦਾ ਉਧਰ ਫੀਮ ਵੀ ਭੇਜਣੀ ਆ।
ਸਰਪੰਚ ਸਾਹਿਬ।
ਉਹ ਯਾਰ ਖੜ ਜਾ, ਮੈਂ ਗੱਲ ਕਰ ਰਿਹਾ ਕੋਈ ਜ਼ਰੂਰੀ। ਤੇ ਉਹ ਨਾਲੇ ਕਾਕੇ ਬਲੈਕੀਏ ਨਾਲ ਕਰੀ ਗੱਲ, ਚਿੱਟੇ ਦਾ ਕੀ ਬਣਿਆ?
ਸਰਪੰਚ ਸਾਹਿਬ।
ਕਿਹੜਾ ਤੂੰ? ਜੀਤਾ ਤੂੰ?
ਜੀਤਾ ਨਹੀਂ, ਜੀਤਾ ਪਟਵਾਰਨ।
ਤੂੰ ਤੂੰ ਕਿਵੇਂ? ਤੂੰ ਤਾਂ ਮਰ ਗਈ ਤੀ। ਤੂੰ ਸੱਚੀ ਮੁੱਚੀ ਆ ਕਿ ਭੂਤ ਆ?
ਇੱਕ ਹੋਰ ਥੱਪੜ ਮਾਰਾਂ ਫਿਰ ਪਤਾ ਲੱਗੂ। ਬੈਠਣ ਨੂੰ ਨਹੀਂ ਕਹੇਗਾ ਸਰਪੰਚਾ?
ਬੈਠੋ ਜੀ।
ਸਮਝ ਤਾਂ ਗਿਆ ਹੋਵੇਗਾ ਕਿ ਥੱਪੜ ਕਿਉਂ ਮਾਰਿਆ ਮੈਂ।
ਸਮਝਦਾ ਮੈਂ ਗਿਆ, ਪਰ ਤੂੰ ਚੰਗਾ ਨਹੀਂ ਕਰਿਆ। ਇਹਦਾ ਤੈਨੂੰ ਹਰਜਾਨਾ ਭੁਗਤਣਾ ਪਊਗਾ। ਤੇ ਨਾਲੇ ਤੈਨੂੰ ਪਤਾ ਚੰਗੀ ਤਰ੍ਹਾਂ ਜਿਹੜਾ ਜਿਹੜਾ ਹੁਣ ਤੱਕ ਮੇਰੇ ਨਾਲ ਟੱਕਰਿਆ ਨਾ, ਤੇ ਉਹਦੇ ਨਾਲ ਕੀ ਕੀ ਹਸ਼ਰ ਕਰਿਆ ਮੈਂ।
ਤੇ ਤੂੰ ਚੰਗਾ ਕਰਦਾ, ਦੋ ਨੰਬਰ ਦੇ ਕੰਮ ਕਰਦਾ, ਉੱਤੋਂ ਚਿੱਟੇ ਦਾ ਕੰਮ, ਬੱਲੇ ਤੇਰੇ। ਤਾਂ ਇੱਕ ਗੱਲ ਹੋਰ ਸੁਣ ਲਾ, ਹੋਰ ਹੀ ਹੋਣਗੇ ਜਿਨ੍ਹਾਂ ਨੂੰ ਤੂੰ ਹੁਣ ਤੱਕ ਦਬਾਉਂਦਾ ਆਇਆ, ਮੈਂ ਨਹੀਂ। ਤੈਨੂੰ ਪਤਾ ਵੀ ਹੈ ਫਿਰ ਮੇਰਾ। ਤੇ ਜਿਹੜੀ ਤੂੰ ਨਾ ਆ ਸ਼ਾਮਲਾਟ ਦੀ ਜਗ੍ਹਾ ਆਪਣੇ ਨਾਮ ਲਵਾਈ ਆ, ਚੰਗਾ ਰਹੇਗਾ ਕਿ ਪਿੰਡ ਨੂੰ ਵਾਪਸ ਕਰ ਦੇ, ਨਹੀਂ ਤਾਂ ਹਰਜਾਨਾ ਬਹੁਤ ਤਗੜਾ ਤੈਨੂੰ ਭਰਨਾ ਪਊਗਾ।
ਹੁਣ ਤੂੰ ਮੈਨੂੰ ਦੱਸੇਂਗੀ ਹਰਜਾਨਿਆਂ ਬਾਰੇ? ਤੂੰ ਮੈਨੂੰ ਭੁਗਤਣ ਲਾਏਂਗੀ ਹਰਜਾਨੇ? ਅੱਜ ਹੀ ਤੂੰ ਆਪਦਾ ਘਰ ਨਹੀਂ ਸਾਂਭਰਿਆ, ਉਹ ਮੈਨੂੰ ਸੁਣਾਉਂਦੀ ਐ ਤੂੰ ਦਰ ਦਰ ਭਟਕਦੀ ਫਿਰਦੀ ਐ। ਆਪਦਾ ਘਰ ਸਮਾਰ ਜਾ ਕੇ, ਲੋਕਾਂ ਦੀਆਂ ਜ਼ਮੀਨਾਂ ਸੈੱਟ ਕਰਵਾਏਂਗੀ ਮੇਰੇ ਤੋਂ। ਉਹ ਤੂੰ ਜਾ ਕੰਮ ਕਰ ਆਪਦਾ।
ਮੇਰੇ ਬਾਰੇ ਤੂੰ ਜਾਣਦਾ ਕੀ ਆ?
ਉਹ ਮੈਂ ਕੀ ਨਹੀਂ ਜਾਣਦਾ, ਤੂੰ ਇਹ ਪੁੱਛ, ਆਹ ਜਿਹੜਾ ਥੱਪੜ ਮਾਰਿਆ ਨਾ, ਇਹਦਾ ਵੀ ਤੈਨੂੰ ਦੱਸ ਦੂੰਗਾ ਤੈਨੂੰ ਕੀ ਦੇਣਾ ਪਊਗਾ। ਤੇ ਨਾਲੇ ਤੈਨੂੰ ਪਤਾ ਹੈ ਕਿ ਮੈਂ ਨਾ ਟੱਸਦਾ ਐ ਹਿਸਾਬ ਨਾਲ ਆ ਬੰਦੇ ਨੂੰ, ਮੁੜ ਕੇ ਬੰਦਾ ਉੱਠਦਾ ਨਹੀਂ।
ਦੋ ਦਿਨ, ਦੋ ਦਿਨ ਦਿੱਤੇ, ਜਾਂ ਤਾਂ ਤੂੰ ਆਪਣੇ ਆਪ ਉਹ ਕੰਮ ਕਰ ਦੇਂਗਾ ਜਾਂ ਫਿਰ ਮੈਂ ਤੈਨੂੰ ਕਰਕੇ ਦਿਖਾਉਂਗੀ। ਸਮਝ ਗਿਆ?
ਤੂੰ ਦੋ ਦਿਨ ਦਿੰਨੀ ਐ, ਜਾ ਮੈਂ ਤੈਨੂੰ ਦੋ ਘੰਟੇ ਦੇਤੇ, ਜੇ ਤੇਰੇ 'ਚ ਐਡੀ ਉਹ ਜੁਰਤ ਆ ਨਾ, ਤੂੰ ਪਿੰਡ ਦੀ ਜ਼ਮੀਨ ਛਡਾ ਲੈ ਮੇਰੇ ਤੋਂ। ਤੂੰ ਜੋ ਕਹੇਂਗੀ ਨਾ, ਮੈਂ ਉਹ ਕਰਨ ਨੂੰ ਤਿਆਰ ਹਾਂ। ਜਾ ਲਾ ਲੈ ਜਿੱਥੇ ਤੱਕ ਜ਼ੋਰ ਲੱਗਦਾ ਤੇਰੇ ਤੋਂ, ਮੈਂ ਨਹੀਂ ਛੱਡਦਾ। ਹੁਣ ਤੱਕ ਜੁੱਤੀਆਂ ਘਸਾਈਆਂ ਨੇ ਉਸ ਜ਼ਮੀਨ ਪਿੱਛੇ, ਮੈਂ ਕਿਵੇਂ ਛੱਡ ਦੂੰਗਾ?
ਆ ਜਿਹੜੀਆਂ ਤੂੰ ਜੁੱਤੀਆਂ ਘਸਾਈਆਂ ਹੁਣ ਤੱਕ, ਇਹੀ ਜੁੱਤੀਆਂ ਤੇਰੇ ਸਿਰ 'ਚ ਨਾ ਪਈਆਂ ਤਾਂ ਮੈਨੂੰ ਵੀ ਜੀਤਾ ਪਟਵਾਰ ਨਾ ਕਹੀਂ। ਦੂਜੀ ਗੱਲ, ਮੇਰੇ ਘਰ ਦੇ ਮਸਲੇ 'ਚ ਤੇ ਤੈਨੂੰ ਬੋਲਣ ਦੀ ਲੋੜ ਨਹੀਂ। ਮੇਰੇ ਘਰ ਦਾ ਮਸਲਾ ਉਹ ਮੈਂ ਆਪਣੇ ਆਪ ਦੇਖੂੰਗੀ, ਤੇ ਤੂੰ ਹੁਣ ਆਪਦੀ ਫਿਕਰ ਕਰ, ਸਮਝ ਗਿਆ? ਤੇ ਹਾਂ, ਲੋਕਾਂ ਦੇ ਤਾਂ ਘਰ 'ਚੋਂ ਛਿੱਤਰ ਪੈਂਦੇ ਨੇ, ਤੇਰੇ ਪਿੰਡ 'ਚੋਂ ਵੀ ਪਿਆ ਕਰਨਗੇ ਜਦੋਂ ਉਹਨਾਂ ਦੇ ਮੂਹਰੇ ਨਾ ਤੇਰਾ ਆ ਚਿਹਰਾ ਰੱਖਤਾ ਮੈਂ।
ਓਏ ਇਹ ਤਾਂ ਤੇਰਾ ਕੁੜੀਏ ਵਹਿਮ ਹੀ ਆ, ਇਹ ਵਹਿਮ ਵੀ ਮੈਂ ਤੇਰਾ ਛੇਤੀ ਦੂਰ ਕਰ ਦੂੰਗਾ। ਨਾਲੇ ਆ ਜਿਹੜੇ ਪਿੰਡ ਵਾਲੇ ਕਹਿੰਦੇ ਆ ਨਾ ਵੀ ਤੇਰੇ ਜੁੱਤੀਆਂ ਮਾਰਨਗੇ, ਜਾ ਕੇ ਪਿੰਡ ਵਾਲਿਆਂ ਨੂੰ ਪੁੱਛ ਕੇ ਦੇਖ। ਪਿੰਡ ਵਾਲਿਆਂ ਤੋਂ ਐਂ ਕਰਕੇ ਵੋਟਾਂ ਨਹੀਂ ਮੰਗੀਆਂ, ਆਹ ਜੁੱਤੀ ਨਾਲ ਵੋਟਾਂ ਲਈਆਂ ਨੇ। ਸਰਪੰਚੀ ਮੈਨੂੰ ਆਈ ਨਹੀਂ ਮਿਲੀ। ਜਾ ਤੂੰ ਕਰ ਲੈ ਜੋ ਕਰਨਾ।
ਇਹ ਲਾਸਟ ਮੌਕਾ ਤੇਰੇ ਕੋਲ ਸਰਪੰਚਾ। ਹਾਂ, ਮੌਕਾ ਵੀ ਕੀ ਰਹਿ ਗਿਆ, ਦੋ ਹੀ ਦਿਨ। ਜਾਂ ਤਾਂ ਫਿਰ ਤੂੰ ਸੁਧਰ ਜਾ, ਜਾਂ ਫਿਰ ਬਾਅਦ ਵਿੱਚ ਹੱਥ ਜੋੜ ਕੇ ਮਾਫੀ ਨਾ ਮੰਗੀ ਕਿ ਮੈਥੋਂ ਗਲਤੀ ਹੋ ਗਈ ਜੀ। ਦੋ ਦਿਨ ਦਿੱਤੇ ਤੈਨੂੰ। ਬਾਕੀ ਹਾਂ, ਤੂੰ ਪਿੰਡ ਵਾਲਿਆਂ ਕੋਲ ਜੁੱਤੀ ਨਾਲ ਕੰਮ ਕਰਵਾ ਸਕਦਾ, ਜੀਤਾਂ ਪਟਵਾਰਨ ਕੋਲ ਨਹੀਂ। ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਹੋਏ ਹੋ ਹੋ, ਕੇਰਾਂ ਤਾਂ ਜਮਾ ਮਰ ਗਿਆ ਤੀ ਉਹ ਮੈਂ। ਹੋਏ ਹੋਏ, ਸ਼ੁਕਰ ਆ ਓਏ ਗਈ ਹੈਗੀ, ਕੇਰਾਂ ਤਾਂ ਤਰੇਲੀਆਂ ਹੀ ਆ ਗਈਆਂ ਦੀ। ਹੋ ਹੋ, ਉਹ ਮੈਨੂੰ ਦੋ ਦਿਨ ਕਹੀ ਜਾਂਦੀ ਐ, ਮੈਂ ਯਾਰ ਫਲੋ ਫਲੋ 'ਚ ਦੋ ਘੰਟੇ ਕਹਿ ਗਿਆ। ਸਰਪੰਚਾ ਤੂੰ ਵੀ ਯਾਰ ਕਦੇ ਕਦੇ ਤਾਂ ਨਾ ਬੜੀਆਂ ਵੱਡੀਆਂ ਫੁਕਰੀਆਂ ਮਾਰ ਜਾਂਦਾ ਗਾ। ਉਹ ਚੱਲ ਕੋਈ ਨਾ, ਅੰਦਰ ਜਾ ਕੇ ਪਾਣੀ ਪੂਣੀ ਪੀਵਾਂ, ਮੇਰਾ ਤਾਂ ਸਾਲਾ ਸੰਗ ਸੁੱਕ ਗਿਆ। ਹਾਏ, ਤਰਾਏ ਕੱਢਤਾ ਤੀ ਇਹਨੇ ਤਾਂ। ਉਹ ਨਲੇ ਕਲਾਓ ਆ ਜਿਹੜਾ ਇਹਦਾ ਸਹਾਇਕ ਜਾ। ਓਏ ਮੈਂ ਤਾਂ ਉਹਨੂੰ ਕਹੀ ਜਾਂਦਾ ਸੀ ਮੈਂ ਭੰਬਲ ਭੂਸੇ ਚ ਪਾ ਗਿਆ, ਉਹ ਤਾਂ ਸੱਚੀ ਉਹ ਭੰਬਲ ਭੂਸੇ ਚ ਪਾ ਗਿਆ ਓਏ। ਗੱਲਾਂ ਗੱਲਾਂ 'ਚ ਮੈਨੂੰ ਸਮਝਾਉਣਾ ਚਾਹੁੰਦਾ ਸੀ, ਪਰ ਮੈਂ ਹੀ ਨਹੀਂ ਸਮਝਿਆ। ਓਏ ਕਿੱਥੋਂ ਉੱਠਿਆ ਈ ਏ ਓਏ। ਓਏ ਓਏ ਰੱਬਾ, ਬਚਾ ਲਈ ਤੂੰ ਮੈਨੂੰ।
ਬਥੇਰੇ ਮਾੜੇ ਕੰਮ ਕਰ ਲਏ, ਹੁਣ ਅੱਜ ਲੱਗਦਾ ਸਰਪੰਚ ਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਸੱਚ ਆ ਧਰਮਜੀਤ ਨੇ ਨਾ ਫੋਨ ਕੀਤਾ ਹਜੇ ਤੱਕ, ਤੇ ਮੈਨੂੰ ਲੱਗਦਾ ਉੱਥੇ ਪਹੁੰਚਿਆ ਵੀ ਨਹੀਂ, ਤਾਂ ਹੀ ਤਾਂ ਫੋਨ ਨਹੀਂ ਕੀਤਾ। ਚਲ ਦੇਖਦੀ ਹਾਂ ਜਾ ਕੇ।
ਹਾਏ, ਆ ਮੁੰਡਾ ਘਰੇ ਬੈਠਾ ਹੈ। ਹੁਣ ਇਹਨੂੰ ਕੀ ਜਵਾਬ ਦੇਵਾਂਗੀ, ਕੀ ਦੱਸੂਗੀ ਮੈਂ ਕਿੱਥੇ ਗਈ ਸੀ? ਦੱਸਣਾ ਤਾਂ ਪਊ ਚੱਲ ਹੌਲੀ ਹੌਲੀ, ਪਰ ਕੀ ਆਖੂੰਗੀ ਵੀ ਉਹਨੇ ਕੀ ਆਖਿਆ ਮੈਨੂੰ। ਹਾਏ ਮੈਂ ਮਰ ਜਾ। ਚੱਲ ਦੇਖਦੀ ਹਾਂ, ਹੱਲ ਤਾਂ ਕੋਈ ਕਰਨਾ ਹੀ ਪਊਗਾ।
ਕਿੱਥੇ ਗਈ ਤੀ ਮਾਤਾ? ਸਵੇਰ ਦਾ ਬੈਠਾ ਡੀਕਣ ਲੱਗ ਰਿਹਾ, ਨਾ ਤੇਰਾ ਫੋਨ ਜਾ ਮਿਲਦਾ ਹੈ।
ਵੇ ਭਾਈ, ਫੋਨ ਤਾਂ ਨਾ ਮੇਰਾ ਪਤਾ ਨਹੀਂ ਕਿਵੇਂ ਹੱਥ 'ਚੋਂ ਛੁੱਟ ਗਿਆ, ਬੱਸ 'ਚ ਡਿੱਗ ਗਿਆ।
ਬੱਸ 'ਚ ਡਿੱਗ ਗਿਆ?
ਫਿਰ ਹਾਰ ਕੇ ਨਾ ਮਿਸਤਰੀ ਦੇ ਧਰ ਕੇ ਆਈ ਆਉਂਦੀ ਹੋਈ ਆਪਣੇ ਪਿੰਡ ਵਾਲੇ ਦੇ।
ਖਰਾ ਅੱਛਾ, ਮੈਂ ਕਿਹਾ ਕਿਤੇ ਖੋ ਗਿਆ, ਖਰਾਬ ਹੋ ਗਿਆ।
ਬੈਟਰੀ ਬੂਟਰੀ ਨਿਕਲ ਗਈ, ਪਤਾ ਨਹੀਂ ਅੱਗ ਲਾਉਣਾ ਮੁੜ ਕੇ ਚੱਲੇ ਹੀ ਨਹੀਂ ਹੈਗਾ।
ਨਾ ਬੱਸ 'ਚ ਬੱਸ 'ਚ ਤੂੰ ਕਿੱਧਰ ਗਈ ਸੀਗੀ?
ਉਹ ਪੁੱਤ ਮੈਂ ਤੈਨੂੰ ਦੱਸਿਆ ਨਹੀਂ, ਮੈਂ ਤਾਂ ਨਾ ਮਨਿੰਦਰ ਨੂੰ ਮਿਲਣ ਗਈ ਸੀ।
ਕੀ ਕਰਨ ਗਈ ਤੀ ਮਾਤਾ ਮਨਿੰਦਰ ਕੋਲੇ? ਉਹਨੇ ਫੋਨ ਕਰਕੇ ਜਵਾਬ ਤਾਂ ਦੇਤਾ, ਜਿਹੜੀਆਂ ਗੱਲਾਂ ਸੀਗੀਆਂ ਕਲੀਅਰ ਕਰਤੀਆਂ ਅਗਲੀ ਨੇ।
ਸੁੱਖ, ਤੂੰ ਤਾਂ ਪੁੱਤ ਉਹੀ ਜਵਾਕਾਂ ਦੀਆਂ ਗੱਲਾਂ ਕਰਦਾ ਹੈਗਾ, ਸੌ ਵਾਰੀ ਹੋ ਜਾਂਦੀ ਹੈ ਇਹੀ ਜੀ ਗੱਲ, ਕੇਰਾਂ ਬੰਦੇ ਦੇ ਮੂੰਹ ਦੀ ਗੱਲ ਲੈ ਲੈਣੀ ਚਾਹੀਦੀ ਹੈ, ਫੋਨ ਤੇ ਥੋੜੀ ਗੱਲਾਂ ਹੁੰਦੀਆਂ ਨੇ ਇਹੀਆਂ ਜਿਹੀਆਂ।
ਉਹ ਮਾਂ, ਜਦੋਂ ਉਹਨੇ ਜਵਾਬ ਹੀ ਦਿੱਤਾ, ਫਿਰ ਪਿੱਛੇ ਰਹਿ ਕੀ ਗਿਆ? ਕਿਉਂ ਤੂੰ ਇੰਨੀ ਭੋਲੀ ਬਣਦੀ ਹੁੰਨੀ ਐ? ਅੱਜ ਕੱਲ੍ਹ ਜ਼ਮਾਨਾ ਬਹੁਤ ਤੇਜ਼ ਹੈ।
ਪੁੱਤ ਮੈਂ ਤਾਂ ਨਾ ਸਿਰਫ ਐਂ ਗਈ ਸੀ ਵੀ ਮਨਾ ਮਨੀ ਦੇ ਗੁੱਸੇ ਹੁੰਦੇ ਨੇ ਸੌ ਵਾਰੀ, ਖਬਰ ਹੈ ਚੱਲ ਕੋਈ ਮਸਲਾ ਹੱਲ ਹੀ ਹੋ ਜੇ।
ਇਹੋ ਜਿਹੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਮਾਂ। ਉਹਨੇ ਜਦੋਂ ਕਲੀਅਰ ਕੱਟ ਕਹਿ ਤਾ ਦਿੱਤਾ ਵੀ ਮੇਰੀ ਮਾਂ ਨਹੀਂ ਮੰਨਦੀ ਹੈਗੀ।
ਉੱਥੇ ਜਾ ਕੇ ਤਾਂ ਹੋਰ ਹੀ ਗੱਲ ਨਿਕਲੀ। ਉਹਦੀ ਮਾਂ ਕਹਿੰਦੀ ਤੁਸੀਂ ਤਾਂ ਮੈਨੂੰ ਦੱਸਿਆ ਨਹੀਂ ਭੈਣ ਜੀ।
ਕੀ ਗੱਲ ਨਿਕਲੀ?
ਮੈਂ ਆਖਿਆ ਕੀ ਨਹੀਂ ਦੱਸਿਆ ਤੈਨੂੰ ਇਹੋ ਜਿਹਾ, ਤੇ ਤੇਰੇ ਮੁੰਡੇ ਦਾ ਤਾਂ ਪਹਿਲਾਂ ਤਲਾਕ ਹੋਇਆ ਹੋਇਆ, ਵਿਆਹ ਹੋਇਆ ਸੀ। ਫਿਰ ਦੱਸ ਕੀ ਜਵਾਬ ਦਿੰਦੀ ਉਹਨੂੰ। ਉਹਨੂੰ ਮੈਂ ਮਨਿੰਦਰ ਨੂੰ ਬਥੇਰਾ ਆਖਿਆ, ਮੈਂ ਤੈਨੂੰ ਮੈਂ ਪਹਿਲਾਂ ਕਹਿੰਦੀ ਹੁੰਦੀ ਵੀ ਤੇਰੀ ਮਾਂ ਨੂੰ ਕਹਿ ਦੇ ਭਾਈ ਵੀ ਗੱਲ ਦੱਸ, ਉਦੋਂ ਤਾਂ ਉਹ ਵੀ ਇੱਧਰ ਹੀ ਸੀ। ਨਾ ਮੰਮੀ ਆਪਾਂ ਕੀ ਕਰਨਾ ਹੈ, ਕਿਉਂ ਦੱਸੀਏ ਆਪਾਂ ਮੇਰੀ ਮੰਮੀ ਨੂੰ, ਕੌਣ ਦੱਸੂ ਮੇਰੀ ਮੰਮੀ ਨੂੰ। ਨਾਲੇ ਨਾਲੇ ਹੁਣ ਆਪ ਹੀ ਆਪ ਹੀ ਸਾਰਾ ਕੁਝ ਭੌਂਕਦਾ, ਮੈਂ ਬਥੇਰਾ ਕੁਝ ਕਹਿ ਕੇ ਆਈ ਹਾਂ।
ਫਿਰ ਉਹਨੂੰ ਕਹਿਣਾ ਸੀਗਾ,
ਮੈਂ ਹੁਣ ਤੂੰ ਇਹਦੀ ਪੱਖ 'ਚ ਬਣੀ ਬੈਠੀ ਐ, ਜਿੱਦੇ ਤਾਂ ਮੇਰੇ ਘਰੇ ਰਹਿਣਾ ਸੀ ਮਾਂ ਉਹਦੇ ਤੂੰ ਮੇਰੇ ਕਨੀ ਹੋਈ ਬੈਠੀ ਸੀ, ਉਹਦੇ ਤਾਂ ਤੂੰ ਕਹਿੰਦੀ ਸੀ ਅਗੇ ਮੰਮੀ ਨਾ ਨਾ ਮੇਰੀ ਮੰਮੀ ਨੂੰ ਕਿਹਨੇ ਦੱਸਣਾ ਹੈ, ਐਡੀ ਦੂਰ ਕੌਣ ਦੱਸਣ ਜਾਊ ਉਹਨੂੰ, ਮੰਮੀ ਨੇ ਕਿਹੜਾ ਰੋਜ਼ ਹੀ ਆਉਣਾ। ਮੈਂ ਉਦੋਂ ਤਾਂ ਤੂੰ ਐਂ ਕਰਦੀ ਸੀ।
ਫਿਰ ਉਹਨੂੰ ਕਹਿਣਾ ਤੇ ਤੇਰੀ ਕੁੜੀ ਨੂੰ ਸਾਰਾ ਕੁਝ ਪਤਾ ਹੈ, ਅਸੀਂ ਭਾਈ ਸਾਰਾ ਕੁਝ ਦੱਸਿਆ ਸੀ, ਅਸੀਂ ਕਿਹੜਾ ਕੋਈ ਧੋਖਾ ਕਰਦੇ ਸੀ ਤੇਰੇ ਨਾਲ।
ਮੈਂ ਕਿਹਾ ਉਹਨੂੰ, ਮਾਂ ਭੈਣੇ ਮੇਰੀ ਸੁਣ ਲੈ ਗੱਲ, ਆ ਤੇਰੀ ਧੀ ਬੈਠੀ ਹੈ ਮੂੰਹ ਤੇ, ਇਹਨੂੰ ਪੁੱਛ ਲੈ ਜੇ ਸਾਡੇ ਘਰ ਦੀ ਕਬੀਲਦਾਰੀ ਦੀ ਗੱਲ ਕੋਈ ਜਾਂ ਕੋਈ ਹੋਰ ਉਰਾਂ ਪਰਾਂ ਵਾਲੀ ਗੱਲ ਤੇਰੀ ਧੀ ਤੋਂ ਕੋਈ ਲੁਕੀ ਹੋਵੇ, ਕੋਈ ਦੇਣੇ ਲੈਣੇ ਦੀ ਵੀ ਲੁਕੀ ਹੋਵੇ। ਮੈਂ ਕਿਹਾ ਹੈ ਪਾਈ ਪਾਈ ਦਾ ਪਤਾ ਤੇਰੀ ਧੀ ਨੂੰ, ਮੈਂ ਤੇਰੀ ਧੀ ਨੂੰ ਇੰਨਾ ਵੀ ਪਤਾ ਵੀ ਮੇਰੇ ਘਰੇ ਕਿੰਨੀਆਂ ਰੋਟੀਆਂ ਤੜਕੀ ਪੱਕਦੀਆਂ ਨੇ, ਕਿੰਨੀਆਂ ਆਥਣੇ ਪੱਕਦੀਆਂ ਨੇ।
ਹੁਣ ਉਹ ਤਾਂ ਚੰਗੀ ਬਣ ਗਈ, ਕਸੂਰਵਾਰ ਤਾਂ ਆਪਾਂ ਹੀ ਹੋ ਗਏ ਇਕੱਲੇ।
ਉਹੀ ਗੱਲ ਹੈ, ਆਪਦੇ ਭਾਂਡੇ ਨੂੰ ਹਰੇਕ ਹੀ ਸਰਾਉਂਦਾ ਹੈਗਾ, ਦੂਜੇ 'ਚ ਨੁਕਸ ਕੱਢਦਾ ਹੁੰਦਾ ਜਾਂ ਕੋਈ ਕੱਢਦਾ।
ਫਿਰ ਐਂ ਵੀ ਪੁੱਛ ਲੈਂਦੀ, ਬਿਨਾਂ ਦੱਸੇ ਬਦਲੀ ਕਰਾ ਕੇ ਚਲੀ ਗਈ।
ਆਹ ਵੀ ਗੱਲ ਆਖੀ ਸੀ, ਮੈਂ ਤਾਂ ਸਾਰੀਆਂ ਗੱਲਾਂ ਖੋਲੀਆਂ ਉਹਦੇ ਨਾਲ। ਹੁਣ ਤਾਂ ਉਹ ਕਹਿੰਦੀ ਸਾਹੇ ਦੇ ਤਾਂ ਤਿੰਨ ਡੰਗਾਂ ਨੇ, ਚੌਥੀ ਤਾਂ ਹੀ ਨਹੀਂ।
ਅਸੀਂ ਕਿਹੜਾ ਧੱਕੇ ਨਾਲ ਰੱਖਦੇ ਸੀਗੇ ਤੈਨੂੰ? ਠੀਕ ਹੈ, ਤੂੰ ਬਦਲੀ ਕਰਾਉਣੀ ਸੀ, ਜੀ ਸਦਕੇ ਕਰਾ ਲਾਂਦੀ, ਅਸੀਂ ਕਿਹੜਾ ਤੈਨੂੰ ਰੋਕਿਆ ਸੀਗਾ?
ਚੱਲ ਪੁੱਤ ਮੇਰੀ ਗੱਲ ਸੁਣ, ਜੋ ਕੁਛ ਕਰਦਾ ਹੈ ਪਰਮਾਤਮਾ ਠੀਕ ਹੀ ਕਰਦਾ ਹੈ। ਸਮਾਂ ਵਧੀਆ ਹੈ, ਪਹਿਲੀ ਕੰਮ ਨਿਬੜ ਗਿਆ। ਜੇ ਕਿਤੇ ਕੱਲ੍ਹ ਕਲਾ ਨੂੰ ਵਿਆਹ ਹੋ ਜਾਂਦਾ, ਉਦੋਂ ਬਾਅਦ ਫੇਰ ਹੋ ਜਾਂਦੀ, ਫੇਰ ਲੋਕਾਂ ਨੇ ਆਪਣੇ ਤੇ ਫੇਰ ਤਵਾ ਲਾਉਣਾ ਸੀ, ਕਹਿੰਦੇ ਵੀ ਆਹ ਇੱਕ ਮਾੜੀ ਹੋਊ, ਦੋ ਹੋਣਗੀਆਂ, ਤੀਜੀ ਵੀ ਮਾੜੀ ਹੋ ਗਈ, ਫੇਰ ਆਪਣੇ 'ਚ ਵੱਧ ਨੁਕਸ ਹੁੰਦਾ।
ਚੰਗਾ ਨਹੀਂ ਹੋ ਰਿਹਾ ਮਾਂ ਜਿਹੜਾ ਕੁਛ ਹੋ ਰਿਹਾ, ਸਮਝ ਨਹੀਂ ਆਉਂਦੀ ਕੀ ਕੁਛ ਹੋਈ ਜਾਂਦਾ।
ਕੋਈ ਨਾ ਪੁੱਤ ਕੋਈ ਨਾ, ਰੱਬ ਕੁਛ ਸੋਚ ਕੇ ਹੀ ਰੱਖਦਾ ਹੈਗਾ, ਕੁਛ ਨਾ ਕੁਛ ਤਾਂ ਸੋਚਦਾ ਹੀ ਹੈ ਰੱਬ। ਖਬਰ ਹੈ ਕਿੱਡੀ ਕੁ ਖੁਸ਼ੀ ਆਉਣ ਵਾਲੀ ਹੈ ਆਪਣੇ ਘਰੇ, ਜਿਹੜੀ ਉਹਨੇ ਆਹ ਬਲਾ ਟਾਲੀ ਹੈਗੀ।
ਖੁਸ਼ੀਆਂ ਨਹੀਂ ਆਉਂਦੀ ਮਾਂ, ਚੁੱਲ੍ਹਿਆਂ 'ਚ ਘਾਹ ਭਾਵੇਂ ਉਗ ਜਾਣ।
ਹੈ ਕਾਮਲਾ ਪੁੱਤ, ਸਿਆਣਿਆਂ ਦੀ ਕਹਾਵਤ ਹੈ, ਜਿੰਨਾ ਚਿਰ ਸਾਸ ਓਨਾ ਚਿਰ ਆਸ। ਜਿੰਨਾ ਚਿਰ ਆਪਾਂ ਜ਼ਿੰਦਗੀ ਜਿਉਂਦੇ ਹਾਂ, ਕਿਸੇ ਆਸ ਦੇ ਸਿਰ ਤੇ ਜਿਉਂਦੇ ਹੁੰਦੇ ਹਾਂ।
ਚੱਲ ਚੰਗਾ, ਚਾਹ ਪਈ ਆ ਉੱਥੇ ਚੱਕ ਕੇ।
ਚਾਹ ਤਾਂ ਪੀ ਲੂੰ ਮੈਂ, ਤੂੰ ਐਂ ਕਾਹਤੋਂ ਬਣਿਆ ਬੈਠਾ ਅੱਜ ਜਮੀ?
ਕੁਛ ਨਹੀਂ ਮਾਂ, ਤੇਰੇ ਮੂੰਹ ਕੰਨੀ ਦੇਖ ਕੇ ਫਿਕਰ ਹੁੰਦੀ ਆ ਆਪਦੇ ਆਪ ਦੀ।
ਨਾ ਤੈਨੂੰ ਮੇਰੇ ਮੂੰਹ ਕਨੀ ਦੇਖ ਕੇ ਆਪਦੇ ਆਪ ਦੀ ਕੀ ਫਿਕਰ ਕਰਨੀ ਲੋੜ ਹੈ? ਕਿਉਂ ਫਿਕਰ ਕਰਦਾ ਤੂੰ? ਮੈਂ ਹੈਗੀ ਆ ਤੇਰੇ ਨਾਲ।
ਪੋਤੇ ਪੋਤੀਆਂ ਨੂੰ ਖੜਾਉਣ ਦੀ ਉਮਰ ਆ ਮਾਂ ਤੇਰੀ, ਤੇ ਮੈਂ ਤੇਰੇ ਪੱਲੇ ਦੁਨੀਆ ਜਹਾਨ ਦੇ ਦੁੱਖ ਪਾਤੇ।
ਲੈ ਲੈ ਹੈ ਕਮਲਾ, ਹਲੇ ਤਾਂ ਮੇਰੇ ਪੁੱਤੇ ਨਿਆਣਾ ਹੈ, ਹਲੇ ਤਾਂ ਤੂੰ ਖੇਡ ਦੇਂਗਾ। ਕੋਈ ਨਾ, ਜਦੋਂ ਉਮਰ ਆ ਗਈ ਪੋਤੇ ਪੋਤਿਆਂ ਨੂੰ ਖੜਾਉਣ ਦੀ, ਮੈਂ ਤੈਨੂੰ ਦੱਸ ਦੂੰਗੀ।
ਮੈਂ ਨਹੀਂ ਖੇਡਦਾ ਮਾਂ, ਆਪਣੇ ਨਾਲ ਤਾਂ ਰੱਬ ਹੀ ਖੇਡੀ ਜਾਂਦਾ।
ਕੋਈ ਨਾ ਸੁੱਖੇ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਿਆ ਕਰਦੇ ਪੁੱਤ, ਹੱਸ ਕੇ ਰਹੀਦਾ ਹੁੰਦਾ। ਜ਼ਿੰਦਗੀ ਵੀ ਇੱਕ ਸੰਘਰਸ਼ ਹੁੰਦੀ ਹੈ ਪੁੱਤ, ਇਹ ਤਾਂ ਜਿਹਨੇ ਜਿੱਤ ਲਿਆ ਉਹ ਬੰਦਾ ਪਾਸ ਹੈ, ਜਿਹੜਾ ਸੰਘਰਸ਼ਾਂ 'ਚੋਂ ਹਾਰ ਗਿਆ ਫਿਰ ਉਹ ਤਾਂ ਫੇਲ ਹੁੰਦਾ ਹੀ ਹੁੰਦਾ।
ਕੱਲਿਆਂ ਦੀ ਰੇਸ ਨਹੀਂ ਲੱਗਦੀ ਹੁੰਦੀ ਮਾਂ, ਜਿੱਤਣ ਵਾਸਤੇ ਵੀ ਮੈਦਾਨ ਹੋਣਾ ਜ਼ਰੂਰੀ ਹੈ।
ਲੈ ਹੈ ਕਮਲਾ, ਮੇਰੀ ਗੱਲ ਸੁਣ, ਦੇਖ ਤਿੰਨ ਜਣਿਆਂ ਨਾਲ ਰੇਸ ਲਾ ਚੁੱਕਿਆ ਤੂੰ, ਜਿੱਤਿਆ ਹੀ ਆ ਆਖਰ ਨੂੰ, ਕਿਉਂ ਦਿਲ ਸਿੱਟਦਾ? ਸਾਰੇ ਮੈਦਾਨ ਛੱਡ ਕੇ ਭੱਜੇ ਨੇ, ਇੱਕ ਮੇਰਾ ਪੁੱਤ ਹੈ ਜਿਹੜਾ ਮੈਦਾਨ 'ਚ ਖੜਾ ਹੈਗਾ।
ਚੱਲ ਚੰਗਾ, ਚਾਹ ਪੀ ਲੈ ਜਾ ਕੇ ਮਾਂ।
ਦਿਲ ਨਾ ਸਿੱਟਿਆ ਕਰ ਫਿਰ ਨਾ ਪੁੱਤ, ਮੇਰਾ ਜੀ ਨਹੀਂ ਲੱਗਦਾ ਜਦੋਂ ਤੂੰ ਐਂ ਕਰਨ ਲੱਗ ਜਾਣਾ। ਤੇਰੇ ਹੌਸਲੇ ਮੈਂ ਭੱਜੀ ਫਿਰਦੀ ਹਾਂ।
ਕੀ ਦੱਸਾਂ ਮਾਂ ਤੈਨੂੰ, ਜਿਹੜਾ ਦਿਲ ਤੇ ਬੋਝ ਹੁਣ ਲਈ ਫਿਰਦਾ, ਉਹਦਾ ਤਾਂ ਕੋਈ ਹੱਲ ਵੀ ਨਹੀਂ ਹੋਣਾ ਮੇਰੇ ਤੋਂ। ਜੇ ਤੈਨੂੰ ਦੱਸਤਾ, ਤੂੰ ਜਿਉਂਦੀ ਮਰਿਆਂ ਚ ਹੋ ਜਾਏਂਗੀ।